ਮੇਰਾ ਨਾਮ ਦੱਸੋ ਸਸੀ ਗੱਲ ਜੀ ਮੇਰਾ ਨਾਮ ਰਣਜੀਤ ਸਿੰਘ ਜੀ ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ 5 ਵਜੇ ਤੋਂ ਬਾਅਦ 6 ਵਜੇ 5 ਵਜੇ ਤੋਂ ਘਰ ਜਾਂਦਾ ਫਿਰ 6 ਵਜੇ ਤੋਂ ਇੱਥੇ ਮੋਮਸ ਦੀ ਰੇੜੀ ਲਗਾਉਂਦਾ ਹਾਂ ਹਾਂ ਜੀ ਫੈਕਟਰੀ ਵਿੱਚ ਕੰਮ ਕਰਦੇ ਹਾਂ ਮੇਰਾ ਓਵਰਟਾਈਮ ਕਰਾ ਬੰਦ ਹੋ ਗਿਆ ਥੋੜੀ ਇਨਕਮ ਘਟ ਗਈ ਤੇ ਸੋਚਿਆ ਕਿ ਇਨਕਮ ਘਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ ਜਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਆਈ ਨੈਟ ਤੇ ਸਰਚ ਕੀਤਾ ਫਿਰ ਸੋਚਿਆ ਕਿ ਮੋਮਸ ਦਾ ਕੰਮ ਸ਼ੁਰੂ ਕਰਕੇ ਦੇ ਲੈਟ ਲਈ ਕਿਹਾ ਮੋਮਸ ਹਾਂਜੀ ਨੈਟ ਤੋਂ ਹੀ ਸਭ ਕੁਝ ਐਕਟਿਵਾ ਵੀ ਤਿਆਰ ਨੈਟ ਕੀ ਹਾਂਜੀ ਐਕਟਿਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਕਿ ਇਹ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ ਬਾਕੀ ਆਪਾਂ ਨੈਟ ਤੇ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫੇਰ ਐਕਟਿਵਾ ਹੈ ਬਾਜੀ ਬਹੁਤ ਵਧੀਆ ਸਪੋਰਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜੰਦੇ ਕਿ ਕਸਮਰ ਮਤਲਬ ਚੀਜ਼ ਵਾ ਹਾਂਜੀ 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 ਤੇ ਬੇਟੇ ਦਾ ਕੀ ਡੋਲਬੇ ਬੇਟਾ ਬਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ ਚਟੀਆਂ ਵਗੈਰਾ ਉਹ ਹੀ ਪੈਕ ਕਰਦਾ ਕਸਮਨ ਦੀ ਮੈਂ ਖਾਲੀ ਫਰਾਈ ਤੇ ਸਟ੍ਰੀਮ ਵਗੈਰਾ ਕਰਦਾ ਬਾਕੀ ਪੈਕਿੰਗ ਕਰਾ ਉਹ ਹੀ ਕਰਦਾ ਹਾਂਜੀ ਘਰ ਵਿੱਚ ਕੁਰਕਰੇ ਮੁਹੰਮਦ ਅਸੀਂ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ ਮੁਹੰਮਦ ਇੱਕ ਪਨੀਰ ਵਾਲੇ ਇੱਕ ਕੁਰਕਰੇ ਆ ਤੇ ਇੱਕ ਵੇਚ ਤੇ ਕੁਰਕਰੀ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਟ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਹੈ ਕਿ ਅਈ ਹੋਰ ਜਗ੍ਹਾ ਦੇ ਵੀ ਕਾਟ ਲਾਈਏ ਮੈਂ ਆਪਣਾ ਮਤਲਬ ਨਵੀਆਂ ਹੋਰ ਕਾਟ ਕਾਟ ਬਣਾ ਦਈਏ ਕਾਟ ਮਤਲਬ ਕੱਪ ਨੂੰ ਬਣਾ ਬ੍ਰਾਂਡ ਬਣਾਉਣਾ ਹਾਂਜੀ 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 ਬ੍ਰਾਂਡ ਬਣਾਉਣਾ ਚਾਹਦੇ ਹਾਂ ਕੀ ਬ੍ਰੈਂਡ ਬ੍ਰੈਂਡ ਦਾ ਨਾਮ ਕੀ ਹੋਏਗਾ ਫਿਰ ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟਿਵ ਮੁਹੰਮਦ ਬ੍ਰਾਂਡ ਹੋਏਗਾ ਬਾਕੀ ਜੋ ਰੱਖਣਾ ਚਾਹੇ ਚਾਇਆ ਹੋਏਗਾ ਉਹ ਹੋਏਗਾ ਮੇਰਾ ਨਾਮ ਕਾਇਰ ਜੀ ਸਿੰਘ ਜੀ ਇੱਥੇ ਮੈਂ ਪਹਿਲਾਂ ਘਰੇ ਕੁਲਕਰੇ ਮਮੋਸ ਬਣਾਉਣਾ ਦੇ ਬਾਰੇ ਸਿੱਖਿਆ ਕਿ ਮੇਰੇ ਪਾਪਾ ਦੇ ਨਾਲ ਹੈਲਪ ਕਰਉਂਦਾ ਸ਼ਾਮ ਨੂੰ ਮੈਨੂੰ ਵਧੀਆ ਲੱਗਾ ਇਕੱਲੇ ਕੰਮ ਕਰਦਾ ਹਾਂ ਮੈਂ ਇੱਥੇ ਚੱਡੀਆਂ ਦਾ ਕਰਦਾ ਤੇ ਮਮੋਸ ਵਿੱਚ ਚੱਡੀਆਂ ਹੀ ਭਾਗ ਲੈਂਦਾ ਤੇ ਘਰ ਜਿਹੜੇ ਮਮੋਸ ਤਿਆਰ ਕਰਦਾ ਉਹ ਕਿੰਨਾ ਤਿਆਰ ਕਰਦਾ ਉਹਦੀ ਰੈਸਪੀ ਹੈ ਕਿਤੇ ਦੇਖੋ ਅਰੇ ਵਿੱਚ ਕੁਝ ਆਪਣੇ ਸੀਗਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਵੀ ਉਹ ਨਹੀਂ ਪੈਂਦੀ ਆ ਤੇ ਉੱਤੇ ਬਾਹਰ ਦੇ ਚਾਹਨੇ ਨੂੰ ਮਿਕਸ ਕਰਕੇ ਬ੍ਰੈਡ ਕ੍ਰਮਸ ਲੱਗ ਜਾਂਦੇ ਫਿਰ ਪੜਾਈ ਤੇ ਦੇਰ ਕਿਸ ਤਰ੍ਹਾਂ ਟਾਈਮ ਨਹੀਂ ਬੱਟਦਾ ਮੈਂ ਕੱਢ ਲੈਣੀ ਆ ਤੇ ਬਈ ਪੜਾਈ ਨਾਲ ਚੱਲੀ ਆ ਹਾਂਜੀ ਟਿਊਸ਼ਨ ਤੇ ਵੀ ਜਾਂਦੇ ਆ ਬਹੁਤ ਵਧੀਆ ਭੌਂਦੇ ਪਾਈਂ ਦਿੱਲੀ ਮਿਲਾਈ ਦਾ ਵਾ ਸਜੀ ਲੈਣ ਆਈਦਾ ਤੇ ਫਿਰ ਉਹਨਾਂ ਕੋ ਲੰਘਦੇ ਫਾਜੀਦੇ ਆ ਵਧੀਆ ਭੌਂਦੇ ਚੀਜ਼ ਆ ਦੇ ਉਹਦਾ ਜਿਹੜਾ ਬਹੁਤ ਵਧੀਆ ਜੀ ਆਪਣੀ ਮਿਹਨਤ ਕਰ ਰਹੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ ਜੀ ਨਸ਼ਾ ਨਾ ਕਰੋ ਬਲੋ ਲੋਕੀ ਨਸ਼ੇ ਜਿਆਦਾ ਭੰਜੇ ਕਰੰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ ਆਪਣਾ ਪਰਿਵਾਰ ਬਣਾਓ ਜੀ ਦੇਖੇ ਨਾ ਉਹ ਜੀ ਨਹੀਂ ਜੀ ਦੇਖੋ ਆ ਸਿੱਖਿਆ ਉਹਨਾਂ ਨੇ ਸਭ ਕੁਝ ਜੀ ਪਹਿਲਾਂ ਸਿੱਖਿਆ ਵਾ ਫਿਰ ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਊਗਾ ਸੋਚਿਆ ਫੇਰ ਹੀ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਕੰਮ ਬਾਕੀ ਆਪਾਂ ਨੈੱਟ ਤੇ ਦੇਖਿਆ ਕਿ ਇੱਕ ਬੰਦਾ ਐਕਟਿਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟਿਵਾ ਤੇ ਲਾ ਸਕਦੇ ਹਾਂ ਕਿਉਂਕਿ ਪ੍ਰਵਾਸੀ ਆ ਗਏ ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਤੁਹਾਡੇ ਕੋਲ ਫਿਰ ਐਕਟਿਵ ਆ। ਭਾਜੀ ਬਹੁਤ ਵਧੀਆ سپورਟ ਜੇ ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਕਸਟਮਰ ਮਨੇ ਚੀਜ਼ ਹਾਂਜੀ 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 ਤੇ ਬੇਟੇ ਦਾ ਕੀ ਲੋੜ ਹੈ ਬੇਟਾ ਭਾਜੀ ਮੇਰੇ ਨਾਲ ਪੂਰੀ سپورਟ ਕਰਦਾ ਜੇ ਚਟਨੀ ਵਗੈਰਾ ਉਹ ਹੀ ਪੈਕ ਕਰਦਾ ਕਸਮਨ ਜੀ ਮੈਂ ਖਾਲੀ ਫਰਾਈ ਤੇ ਸਟ੍ਰੀਮ ਕਰਨਾ ਬਾਕੀ ਪੈਕਿੰਗ ਵਗੈਰਾ ਉਹ ਹੀ ਕਰਦਾ ਹਾਂ ਹਾਂਜੀ ਘਰ ਵਿੱਚ ਹੀ কুরਕਰੇ ਮਮਨ ਸਾਹੀ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ ਮਮਨ ਇੱਕ ਪਨੀਰ ਵਾਲਾ ਇੱਕ কুরਕਰੇ ਹੈ ਤੇ ਇੱਕ ਵੈਜ ਤੇ কুরਕਰੇ ਵਾਲੇ ਉਹ ਹੀ ਤਿਆਰ ਕਰਦਾ ਹੈ ਅੱਗੇ ਤੇ ਫਿਲਹਾਲ ਕਾਟ ਲਾਵਾਂਗੇ ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਹੈ ਕਿ ਅਈ ਹੋਰ ਜਗ੍ਹਾ ਦੇ ਵੀ ਕਾਟ ਲਾਈਏ ਮਨ ਆਪਣਾ ਮਤਲਬ ਨਮੀਆ ਹੋਰ ਕਾਰਡ ਕਾਰਡ ਬਤਾ ਦਈਏ ਕਾਰਡ ਦਾ ਲੈਪਟਾਪ ਨੂੰ ਬਣਾਉਣਾ ਹੈ ਬ੍ਰਾਂਡ ਬਣਾਉਣਾ ਹਾਂਜੀ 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 ਬ੍ਰਾਂਡ ਬਣਾਉਣਾ ਚਾਹੁੰਦੇ ਆਂ ਕੀ ਬ੍ਰਾਂਡ ਬ੍ਰਾਂਡ ਦਾ ਨਾਮ ਕੀ ਹੋਏਗਾ ਮੇਰੇ ਮਨ ਚ ਤੇ ਆ ਰਿਹਾ ਕਿ ਐਕਟਿਵਾ ਮੁਹੰਮਦ ਬ੍ਰਾਂਡ ਹੋਏਗਾ ਬਾਕੀ ਜੋ ਰੱਬ ਨੂੰ ਚਾਹੇ ਚਾਇਆ ਹੋਏਗਾ ਉਹ ਹੋਏਗਾ ਕੰਮ ਕਰਦੇ ਮੇਰਾ ਨਾਮ ਅਕਾਇਬ ਸਿੰਘ ਹੈ ਇੱਥੇ ਮੈਂ ਪਹਿਲਾਂ ਘਰੇ ਕੁੜਕ ਦੇ ਮੁਹੰਮਦ ਬਣਾਉਣਾਂ ਦੇ ਬਾਰੇ ਇੱਥੇ ਆ ਕੇ ਮੇਰੇ ਪਾਪਾ ਦੇ ਨਾਲ ਹੈਲਪ ਕਰਵਾ ਲਿਆ ਕਿਹਦੀ ਕਾਫ ਕਰਦਾ ਸ਼ਾਮ ਜੀ ਮੈਨੂੰ ਵਧੀਆ ਲੱਗਾ। ਤੁਸੀਂ ਅੱਗੇ ਕੰਮ ਕਰ ਰਹੇ ਹੋ। ਮੈਂ ਇੱਥੇ ਚਟਨੀਆਂ ਤਾਂ ਕਰਦਾ ਤੇ ਮੋਮੋਸ ਵਿੱਚ ਚਟਨੀ ਮਾਗ ਲੈਂਦਾ। ਤੇ ਭਾਂ ਜਿਹੜੇ ਮੋਮੋਸ ਤਿਆਰ ਕਰਦਾ ਉਹ ਕਿੰਨਾ ਤਿਆਰ ਕਰਦਾ ਉਹਦੀ ਰੈਸিপি ਇਹ ਕਿੱਦੇ ਦੇਖੂ। ਉਹਦੇ ਵਿੱਚ ਕੁਝ ਆਪਣੇ ਸੀਕਰਟ ਮਸਾਲੇ ਪੈਂਦੇ ਆ ਤੇ ਤੰਦੂਰੀ ਵਿੱਚ ਨਹੀਂ ਪੈਂਦੀ ਆ। ਤੇ ਉੱਤੇ ਬਾਹਰੋਂ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰੰਬਸ ਲਾ ਦਿੰਦੇ ਫਿਰ। ਕੰਮ ਵਾਡ ਲੈਣੇ ਆ ਤੇ ਬਾਈ ਥੋੜਾਈ ਨਾਲ ਚੜੀ ਹੈ ਹਾਂਜੀ ਟਿਊਸ਼ਨ ਤੇ ਵੀ ਜਾਂਦੇ ਆ ਬਹੁਤ ਵਧੀਆ ਭੌਂਦੇ ਪਾਈ ਜੀ ਦਿੱਲੀ ਭੁਲਾਈਦਾ ਵਾ ਸਜੀ ਲਣ ਆਈਦਾ ਵਾ ਫਿਰ ਉਹਨਾਂ ਕੋ ਲੰਘਦੇ ਖਾਜੀਦੇ ਆ ਵਧੀਆ ਭੌਂਦੇ ਚੀਜ਼ ਫਿਰ ਉਦਾਂ ਜੀ ਬਹੁਤ ਵਧੀਆ ਜੀ ਆਪਣੀ ਮਿਹਨਤ ਕਰਦੇ ਨੇ ਸਾਰਿਆਂ ਨੂੰ ਇਹੋ ਹੀ ਮੈਸੇਜ ਆ ਵੀ ਮਿਹਨਤ ਕਰੋ ਜੀਓ ਜੀ ਮਿਹਨਤ ਨਾਲ ਕਰੋ ਬਲੋ ਲੋਕੀ ਨਸ਼ੇ ਨਾਲ ਜ਼ਿਆਦਾ ਭੰਦੇ ਕਰੰਦੇ ਨੇ ਤੇ ਆਹ ਮਿਹਨਤ ਆਪਣੀ ਕਰਕੇ ਰੋਟੀ ਖਾਓ ਆਪਣਾ ਪਰਿਵਾਰ ਬਣਾਓ ਇਸ ਤਰੀਕੇ ਨਾਲ ਉਹ ਜੀ ਨਹੀਂ ਜੀ ਵੇਖੋ ਸਿੱਖਿਆ ਉਹਨਾਂ ਨੇ ਸਭ ਨੂੰ ਜੀ ਕਿ ਪਹਿਲਾਂ ਸਿੱਖਿਆ ਵਾ ਫਿਰ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੋਗਾ ਸੋਚਿਆ ਫੇਰ ਹੀ ਇਹਨਾਂ ਨੇ ਮਨੋਂ ਸ਼ੁਰੂ ਕੀਤਾ ਕੰਮ